ਆ ਜਾ ਨੀ ਤੂੰ।
ਹਾਂ ਮਾਂ।
ਫੜਾ, ਫੜਾ ਮੈਨੂੰ ਕਹੀ ਫੜਾ, ਇਹਦੇ ਤੋਂ ਨੀ ਚੱਲਦੀ।
ਆ ਦੇਖ ਲੈ, ਆਪਦੀ ਮਾਂ ਨੂੰ ਵੀ ਨਾਲ ਹੀ ਲਾ ਲਿਆ।
ਨਹੀਂ।
ਹਾਂ।
ਤੂੰ ਆਈ ਕੀ ਲੈਣਾ ਸਾਡੇ ਘਰੇ, ਆਈ ਕੀ ਲੈਣਾ?
ਤੇਰੀ ਧੀ ਲੰਡਰ ਹੋਈ ਜੀ, ਮਾਂ ਲੰਡਰ।
ਤੂੰ ਲੰਡਰ, ਤੂੰ ਲੰਡਰ, ਤੂੰ ਲੰਡਰ, ਸਾਡੇ ਘਰੋਂ ਨਿਕਲ ਜਾ, ਨਿਕਲ ਜਾ।
ਦੇਖ ਲੈ।
ਹਾਂ, ਚੰਗੀ ਰਹੇਗੀ, ਵਗ ਜਾ, ਮਾਰ ਲੱਤ ਤੇਰੇ ਆਹੀ ਦੇ।
ਬੋਲੀ
ਪੁੱਤ ਆ ਬਾਹਲਾ ਨਾ ਹੱਥ ਚੁੱਕਿਆ ਕਰ ਤੂੰ।
ਕੀ ਕਰੀਏ?
ਚੱਲ ਬਹਿ ਜਾ।
ਨਹੀਂ, ਮੇਰੀ ਗੱਲ ਸੁਣ ਮਾਂ, ਇਹ ਨਾ
ਕੁੱਤੇ ਨੇ ਦਮ ਤੇ ਤਾਂ ਕਿੰਨਾ ਜ਼ੋਰ ਹੈ ਨੀ ਉਹ ਚ ਤਾਂ।
ਹਾਏ ਹਾਏ, ਬਚ ਗਈ, ਮੈਂ ਤਾਂ ਤੋੜ ਦਿੰਦੀ ਇਹਦੀ ਹੱਡੀ ਪਸਲੀ ਅੱਜ। ਦੇਖ ਕਿਵੇਂ ਬੋਲ, ਐ ਨਹੀਂ ਡਰਦੀ ਵੀ ਮੈਂ ਘਰੇ ਆ ਕੇ ਕਿਉਂ ਬੋਲਦੀ ਆਈ ਹਾਂ।
ਨੀ ਮੈਂ ਤਾਂ ਐ ਸੋਚਦੀ ਹਾਂ, ਕੁੱਤੀ ਉਰੇ ਵੀ ਨੀ ਖਹਿੜਾ ਛੱਡਦੀ ਉਰੇ।
ਦੇਖ।
ਐ ਕਿਹਨੇ ਦੱਸ ਪਾਤੀ ਇਹਨੂੰ ਵੀਰੇ? ਇਹ ਮੈਂ ਤਾਂ ਤੈਨੂੰ ਦੱਸਾਂ, ਇਹ ਤੇਰੀ ਚਾਚੀ ਜੀ ਘਾਟਾਂ ਨੇ, ਇਹ ਤੇਰੀ ਚਾਚੀ ਨੇ ਸੀ ਐਡੀ ਦਿੱਤੀ ਆ ਵੀ ਹਰਮਨ ਆ ਗਈ, ਇਹਨਾਂ ਦੀ ਪਹਿਲਾਂ ਦੀ ਗਿੱਟ ਮਿੱਟ ਦੀ ਕੋਈ।
ਹੋ ਸਕਦਾ ਪਤਾ ਹੋਵੇ, ਨਹੀਂ ਪਤਾ ਹੋਵੇ।
ਇਹ ਬਹੁਤ ਹੁਸ਼ਿਆਰ ਹੈਗੀ।
ਐ ਨਹੀਂ ਪਤਾ ਐਵੇਂ ਕਨਸੂ ਲੈਂਦੀ ਹੋਵੇ ਕਿਹਦੇ ਕਿਹਦੇ ਕਿੱਥੇ ਕਿੱਥੇ ਗੁਹਾਰੇ ਲੱਗੇ ਨੇ, ਵੀ ਚੱਲ ਦੂਰੋਂ ਪਰ ਪਿੰਡਾਂ ਚ ਲਿਆਉਂਗੀ।
ਅੱਜ ਤਾਂ ਸੱਚੀ ਮੈਂ ਇੰਨਾ ਅੱਕ ਗਈ ਤੀ, ਮੇਰਾ ਤਾਂ ਜੀ ਐ ਕਰਦਾ ਤੀ ਵਿੱਚ ਹੀ ਤੇਰੀ ਚਾਚੀ ਨੂੰ ਰਗੜਦਾ।
ਚਾਚੀ ਨੂੰ ਲਾਂਭਾ ਤੇ ਦੇਵਾਂਗੇ ਹਜੇ ਫੇਰ।
ਲਾਂਭਾ ਦੇ ਕੀ?
ਚੱਲ ਫਿਰ ਚੱਲ ਪਾਣੀ ਦਾ ਘੁੱਟ ਪੀ, ਦਮ ਚੜ ਗਿਆ, ਮੈਂ ਮਰ ਜਾ।
ਚਾਚੀ ਜਿਹੀ ਭਤੀਜੀ ਉਹੀ ਜੀ ਚਾਚੀ। ਹਾਂ, ਚੱਲ। ਚੱਲ। ਪਰਾਂ ਕੱਢੀ ਕੇ।
ਹਾਏ ਹਾਏ, ਚੱਲ ਨੀ। ਹਾਏ ਹਾਏ, ਹੁਣ ਕੀ ਕਰੀਏ?
ਆ ਜਾ। ਕੀ ਕਰਨਾ ਤੀ, ਡਰ ਕੇ ਰਹਾਂਗੇ? ਡੰਡਾ ਚੱਕ।
ਦੇਖ, ਆਪਦੀ ਬੇਇੱਜ਼ਤੀ ਆਪ ਤਾਂ ਕਰਾਉਣ ਨਹੀਂ ਲੱਗੀ, ਵੀ ਪੁਲਿਸ 'ਚ ਤਾਂ ਜਾ ਕੇ ਕਹਿਣ ਨਹੀਂ ਲੱਗੀ।
ਨਾ, ਨਾ, ਪੁਲਿਸ 'ਚ
ਮੈਨੂੰ ਤਾਂ ਐਂ ਲੱਗਦੀ ਜਾ ਕੇ ਇੱਕ ਵਾਰੀ ਫਾਂਡਾ ਫੇਰ ਚਾੜਾਂ ਮੈਂ ਇਹਨੂੰ।
ਤੂੰ ਕੀ ਚਾਹੇਗੀ? ਤੇਰੇ ਨਾਲ ਮੈਂ ਚੱਲੂ, ਬਰੋਬਰ ਹੀ ਰਗੜੂ ਪਹਿਲਾਂ ਵਾਂਗੂ। ਪਹਿਲਾਂ ਬਹਿ ਗਈ ਤੀ ਨਾ ਹਿੱਕ ਤੇ ਗੋਡਾ ਧਰ ਕੇ।
ਨਹੀਂ ਮਾਂ, ਮੈਂ ਕੱਲੀਏ ਵਾਧੂ ਆ, ਲੋਕੀ ਕਹਿਣਗੇ ਮਾਂ ਵੀ ਆ ਕੇ ਇੱਥੇ ਲੜਦੀ ਫਿਰਦੀ ਆ।
ਚੱਲ ਬਸ ਫਿਰ ਠੀਕ ਹੈ, ਸ਼ੇਰਨੀ ਦਿੱਤੀ ਸ਼ੇਰਨੀ, ਚੱਲ ਪੀਏ ਪਾਣੀ, ਆ ਜਾ।
ਹਾਂ। ਮੈਂ ਤਾਂ ਮਾਰਦੀਆਂ ਦਹਾੜਾਂ ਵੀ ਆਵੇ ਭਾਈ ਜਿੰਨੇ ਕਿਸੇ ਨੇ ਮੇਰੇ ਨਾਲ ਲੜਨਾ।
ਹਾਂ। ਚੱਲ ਆ ਜਾ, ਬਾਹਲੇ ਖੰਭਾਂ ਜਿਹੀਆਂ ਨਾ ਮਾਰ, ਪਾਣੀ ਪੀ ਲੈ, ਗਰਮੀ ਚ ਤੌੜਾ ਪੈ ਜਾਊਗਾ।
ਲੈ, ਮੈਂ ਕਿ ਦੱਬਦੀ ਆ।
ਚੱਲ ਬਸ ਠੀਕ ਹੈ, ਚੱਲ ਆ ਜਾ।
ਦੱਸ। ਲੈ ਹੁਣ ਇੱਧਰ ਨਾ ਮੂੰਹ।
ਦੇਖ ਲੈ ਭੂਆ, ਕਿਵੇਂ ਕੰਜਰੀ ਨੇ ਨਿਸ਼ਾਨ ਪਾਏ ਨੇ।
ਮਾਰਿਆ ਤੇਰੇ, ਹਾਏ ਮੈਂ ਮਰ ਜਾ।
ਤੇਰੇ ਸਾਹਮਣੇ ਤਾਂ ਮਾਰ ਰਹੀ ਸੀਗੀ, ਅੱਜ ਤੈਨੂੰ ਪਤਾ ਹੀ ਨਹੀਂ।
ਤੈਨੂੰ ਇਹ ਕਿਹਨੇ ਕੀ ਕਿਵੇਂ ਗੱਲ ਹੋ ਗਈ ਇਹ? ਤੈਨੂੰ ਕਿਵੇਂ ਜਾਣਦੀ ਇਹ?
ਮੇਰੇ ਸਹੁਰੇ ਹੀ ਤਾਂ ਹੈਗੀ, ਉੱਥੇ ਤਾਂ ਵਿਆਹੀ ਹੋਈ ਹੈ, ਮਰੀ ਹੋਈ ਹੈ ਇਹ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਪਹਿਲਾਂ ਤਾਂ ਉੱਥੇ ਨਹੀਂ ਕੱਟੀਆਂ, ਉੱਥੇ ਦੂਏ ਦਿਨ ਕਦੇ ਕਿਹਦੇ ਨਾਲ ਜੱਫ ਪਾ ਲੈਂਦੀ ਆ, ਕਦੇ ਕਿਹਦੇ ਨਾਲ ਹੈਂ।
ਅੱਛਾ।
ਰਹਿੰਦਾ ਖੁੰਦਾ ਹੁਣ ਮੈਨੂੰ ਕੀ ਪਤਾ ਸੀਗਾ ਵੀ ਇਹ ਇਹਦੇ ਪੇਕੇ ਪਿੰਡ ਨੇਗੇ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਤਾਂ ਉਹੀ ਨਾ ਮੂੰਹ ਲਾਉਂਦੀ।
ਫੇਰ?
ਚੱਕ ਕੇ ਪਾਥੀਆਂ ਤਾਂ ਆਪ ਲੁਕੋ ਦਿੰਦੀ ਆ, ਦੂਜੇ ਨੇ ਪਾਥੀਆਂ ਤੇ ਮੇਰ ਮਾਰਨ ਨੂੰ ਕਹਿ ਦਿੰਦੀ ਹੈਗੀ।
ਫਿਰ ਫੜ ਕੇ ਇੱਕਦਮ ਦੱਬ ਲੋ।
ਆਈ ਸੀ ਸਾਡੇ ਘਰ, ਨਾਲ ਇਹਨੂੰ ਲੈ ਕੇ ਆਈ ਆਪਦੀ ਮਾਂ ਨੂੰ, ਦੋਹੇ ਜਣੀਆਂ ਆ ਕੇ ਮੇਰੇ ਨਾਲ ਬਦੋ ਬਦੀ ਹੋਈ ਗਈਆਂ ਉੱਥੇ।
ਲੈ।
ਹਾਂ।
ਫਿਰ ਤੁਸੀਂ ਫੜ ਲੈਣੀ ਸੀ ਉੱਥੇ ਅੰਦਰ, ਫੜ ਕੇ ਢਾਹ ਲੈਣੀ ਸੀ।
ਮੈਂ ਤਾਂ ਜਿੰਨੀ ਮੇਰੀ ਬਾਹ ਦਾ ਲੱਗੀ ਮੈਂ ਤਾਂ ਲਾਈ।
ਹਾਂ।
ਪਰ ਹੁਣ ਇਹ ਦੋਹੇ ਜਣੀਆਂ ਮਾਵਾਂ ਧੀਆਂ ਆਉਣ ਦਿੰਦੀਆਂ ਨੇ ਕਿਤੇ ਕਿਸੇ ਨੂੰ?
ਇਹ ਤਾਂ ਭੈਣੇ ਬਾਹਲੀਆਂ ਹਰਾਮਣਾਂ ਨੇ ਦੋਏ।
ਤੂੰ ਫਿਰ ਮੈਨੂੰ ਉਦੋਂ ਨਹੀਂ ਦੱਸਿਆ ਭੂਆ, ਤੂੰ ਮੈਨੂੰ ਉਦੋਂ ਕਿਉਂ ਨਹੀਂ ਦੱਸੀ ਹੈਗੀ ਇਹ ਗੱਲ ਵੀ ਐਂ ਕਰਕੇ ਆਏ ਆ?
ਮੈਨੂੰ ਕਿਹੜਾ ਪਤਾ ਸੀ ਵੀ ਪੁੱਤ ਤੂੰ ਇਹ ਤੈਨੂੰ ਜਾਣਦੀ ਹੈਗੀ ਜਾਂ ਤੂੰ ਇਹਨੂੰ ਜਾਣਦੀ ਹੈ, ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਸੀ।
ਜੇ ਮੈਨੂੰ ਪਹਿਲਾਂ ਪਤਾ ਹੁੰਦਾ ਨਾ, ਮੈਂ ਤਾਂ ਪੱਕੇ ਪੈਰੀ ਆਉਂਦੀ।
ਨਾ ਪੁੱਤ, ਮੈਨੂੰ ਨਹੀਂ ਸੀ ਕਿਸੇ ਗੱਲ ਦਾ ਪਤਾ, ਇਹ ਗੱਲ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਨਾਲੇ ਮੈਂ ਪੁਲਿਸ ਨੂੰ ਬੁਲਾਉਂਦੀ ਉਰੇ। ਹਾਂ।
ਫਿਰ ਮੈਂ ਕਿਉਂ ਲੈ ਕੇ ਜਾਂਦੀ, ਮੈਂ ਕਿਉਂ ਤੇਰੀ ਬੇਇੱਜ਼ਤੀ ਕਰਾਉਂਦੀ?
ਹੁਣ ਆ ਦੇਖ ਲੈ, ਤੂੰ ਤਾਂ ਭੂਆ ਇੱਕ ਸਾਈਡ ਤੇ ਖੜ ਗਈ।
ਹਾਂ।
ਮਾੜਾ ਮੋਟਾ ਜੇ ਤੂੰ ਵੀ ਦੋ ਤਿੰਨ ਦੇ ਧਰਦੀ ਨੂੰ ਅਕਲ ਟਿਕਾਣੇ ਆ ਜਾਂਦੀ।
ਮੈਨੂੰ ਨੀ ਸੀ ਪਤਾ।
ਤੇਰੇ ਸਾਹਮਣੇ ਹੀ ਆ ਹੁਣ ਦੋਨੇ ਮਾਵਾਂ ਧੀਆਂ ਕਿਵੇਂ ਚਿੰਬੜੀਆਂ ਨੇ।
ਇਹ ਤਾਂ ਬਾਹਲੀਆਂ ਹਰਾਮਣਾਂ ਨੇ।
ਹਾਂ,
ਇਹਨਾਂ ਦਾ ਤਾਂ ਕੋਈ ਮੂੰਹ ਮੱਥੇ ਨਾ ਲੱਗੇ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਤੇਰੇ ਇਹਨਾਂ ਨੂੰ ਮੱਥੇ ਨਹੀਂ ਸੀ ਲੱਗਣ ਦੇਣਾ।
ਸਾਡੇ ਤਾਂ ਇਹ ਗਵਾਂਢ ਚ ਸਾਰਿਆਂ ਨਾਲੋਂ ਭੈੜੀ ਜਨਾਨੀ ਮੰਨਦੇ ਨੇ ਇਹਨੂੰ। ਸਾਡੇ ਨੀ ਮੂੰਹ ਲਾਉਂਦੇ ਹੈਗੇ ਇਹਨੂੰ।
ਬੂ ਮੈਂ ਮਰ ਫੇਰ ਜੇ ਪੁੱਤ ਤੂੰ ਪਹਿਲਾਂ ਵੀ ਕਿਤੇ ਮੇਰੇ ਲਵੇ ਗੱਲ ਕਰੀ ਹੁੰਦੀ, ਮੈਂ ਜਮਾ ਨਹੀਂ ਤੀ ਲਿਜਾਂਦੀ ਤੈਨੂੰ। ਮੈਂ ਤੇਰੀ ਬੇਇੱਜ਼ਤੀ ਥੋੜੀ ਕਰਾਉਣੀ ਤੀ ਇਹੋ ਜਿਹੀ ਗੰਦੀ ਤੀਵੀਂ ਤੋਂ।
ਮੈਨੂੰ ਐ ਦੱਸ, ਉਰੇ ਤੁਹਾਡੇ ਥਾਣਾ ਕਿੱਥੇ ਆ?
ਥਾਣਾ ਤਾਂ ਪੁੱਤ ਆਪਣੇ ਆ ਕੌਰੀ ਹੈ।
ਆ ਚੱਲ ਰਿਪੋਰਟ ਲਿਖਾ ਕੇ ਆਉਣੇ ਹੈਗੇ ਆ, ਲੇਕਿਨ ਨਾਲੇ ਮੈਂ ਤਾਂ ਉੱਥੇ ਜਾ ਕੇ ਹਸਪਤਾਲ ਚ ਹੁੰਨੀ ਹੈਗੀ ਭਰਤੀ।
ਮਰ ਜਾ, ਤੇਰੇ ਤਾਂ ਬਾਹਲਾ ਹੀ ਬੁਰਾ ਹਾਲ ਕਰਤਾ।
ਦਰਦ ਹੁੰਦਾ।
ਹਾਏ ਮੈਂ ਮਰ ਜਾ।
ਮੇਰੀ ਗੱਲ ਸੁਣ।
ਚੱਲ ਪੁੱਤ ਦਵਾਈ ਦਵਾ
ਖੜ ਜਾ, ਮੇਰੀ ਗੱਲ ਸੁਣ ਨਾ, ਆਪਾਂ ਲਿਖਾਉਣੇ ਰਿਪੋਰਟ ਇਹਦੇ ਤੇ ਵੀ ਦੋਨੇ ਮਾਵਾਂ ਧੀਆਂ ਨੇ ਆ ਕੇ ਕੁੱਟਿਆਗਾ।
ਕੁੱਟਿਆ।
ਠੀਕ ਹੈ, ਮੈਂ ਜਾਣ ਕੇ ਉੱਥੇ ਬੇਹੋਸ਼ ਹੋ ਕੇ ਪੈ ਜਾਊਂਗੀ ਤੇ ਉੱਥੇ ਫਿਰ ਉਦੋਂ ਬਾਅਦ ਦੇ ਵਿੱਚ ਇਹਨਾਂ ਨਾਲ ਜਿਹੜੇ ਕੁੱਤੇ ਖਾਣੇ ਹੁੰਦੇ ਆ, ਉਹਨਾਂ ਨੂੰ ਲੱਗ ਜੂ ਪਤਾ ਵੀ ਕਿਵੇਂ ਕਿਸੇ ਨਾਲ ਪੰਗਾ ਲਈਦਾ ਹੁੰਦਾ।
ਬਸ ਠੀਕ ਨਾ, ਠੀਕ ਇਹ ਤਾਂ ਪੁੱਤ ਮੈਂ ਜਮਾ ਨਾ ਸੋਚ ਕਰ ਤੂੰ।
ਜੇ ਨਾ ਇਹਦੀ ਅਕਲ ਟਿਕਾਣੇ ਆਈ, ਇਹ ਵੀ ਕੀ ਯਾਦ ਰੱਖੂਗੀ।
ਐ ਲਾ ਲਾਂਗੇ ਅਕਲ ਟਿਕਾਣੇ, ਇਹ ਕੀ ਸਮਝਦੀਆਂ ਨੇ ਵੀ ਅਸੀਂ
ਹਰਾਮਜ਼ਾਦੀ ਨੇ। ਪਹਿਲਾਂ ਵੀ ਪਹਿਲਾਂ ਆਹ ਸਾਰੇ ਇੱਥੇ ਮੇਰੇ ਤੇ ਚੜ ਕੇ ਬੈਠ ਗਈ ਇਹਦੀ ਮਾਂ।
ਬੂ ਮੈਂ ਮਰ ਜਾ।
ਦੇਖਣ ਨੂੰ ਹੀ ਲੱਗਦੀ ਹੈ ਸੁਕੜੀ ਜੀ।
ਉਹ ਤਾਂ ਉਹ ਚ ਤਾਂ ਮੈਂ ਬਸ ਬਾਹਲਾ ਹੀ ਬਹੁਤ ਹਰਾਮਣ ਤੀਵੀਂ ਆ ਉਹ ਤਾਂ।
100 ਬੰਦਿਆਂ ਦੀ ਜਾਨ ਆ ਕੱਲੀ ਚ। ਨਾ ਉਰੇ ਕਿਵੇਂ ਕੱਟੀ ਜਾਂਦੀ ਹੈ ਇਹ?
ਬਸ ਕੀ ਪਤਾ ਪੁੱਤ ਕਿਵੇਂ, ਬਸ ਇਹਦਾ ਤਾਂ ਮੈਂ ਤਾਂ ਮੂੰਹ ਮੱਥੇ ਘੱਟ ਹੀ ਲੱਗਦੀ ਆ ਇਹਨਾਂ ਦੇ। ਮੇਰੀ ਤਾਂ ਜਾਣੀ ਆਉਣੀ ਐ ਹੈ ਹੀ ਨਹੀਂ ਇਹਨੂੰ, ਮੈਂ ਤਾਂ ਤੇਰੇ ਕਰਕੇ ਬਾਗੀ, ਮੈਨੂੰ ਕਿਹੜਾ ਪਤਾ ਤੀ ਵੀ ਇਹੀ ਜੀ ਐ ਵੀ ਤੇ ਤੂੰ ਇਹਨੂੰ ਜਾਣਦੀ ਐ, ਇਹ ਤੈਨੂੰ ਜਾਣਦੀ ਐ।
ਉਰਾ ਪਰਾਂ ਜਾਨੀ ਹੁੰਦੀ ਆ ਨਾ, ਇਹ ਜਿਹਨੂੰ ਮੂੰਹ ਲਾਉਣ ਦੀ ਕੋਈ ਲੋੜ ਨਹੀਂਗੀ। ਕੱਲ ਤਾਂ ਹੁਣ ਕੋਈ ਤੇਰੇ ਤੇ ਗੱਲਬਾਤ ਆ ਗਈ ਫੇਰ?
ਪਤਾ ਲੱਗ ਗਿਆ, ਇਦੂ ਮੁੜ ਕੇ ਮੈਂ ਇਹਨੂੰ ਮੂੰਹ ਮੱਥੇ ਨਹੀਂ ਲਾਉਂਦੀ।
ਇਹ ਤਾਂ ਬਹੁਤ ਲੰਘੀਆਂ ਹੋਈਆਂ ਤੀਵੀਆਂ ਨੇ ਤਾਂ ਖੜੀ ਖੜੀ ਬੰਦਾ ਵੇਚ ਕੇ ਖਾ ਜਾਵੇ। ਐਡੀ ਤੇਜ਼ ਆ ਇਹ, ਅਸੀਂ ਨੀ ਮੂੰਹ ਲਾਉਂਦੀਆਂ ਇਹਨੂੰ।
ਹਾਏ ਮੈਂ ਮਰ ਨਾ ਨਾ, ਆਪਾਂ ਉਹ ਹੀ ਨਹੀਂ ਕਰਦੇ।
ਬਹਿ ਗਈ। ਹਾਏ ਹਾਏ, ਲੈ ਕੰਜਰੀ ਉਹ ਸੱਤ ਪਿੰਡ ਟੱਪ ਕੇ ਲੈ ਦੱਸ ਕਿੱਥੋਂ ਆਈ। ਉਹ ਕਹਿੰਦੇ ਨੀ ਜੂੰ, ਕਹਿੰਦੇ ਸੱਤ ਮੰਜੀਆਂ ਟੱਪ ਕੇ ਜਾਂਦੇ ਕਿ ਸੱਤ ਘਰ ਟੱਪ ਕੇ ਜਾਂਦੇ?
ਕੋਠੇ ਟੱਪ ਜਾਂਦੀ।
ਲੈ ਇਹ ਤੇ ਜੂੰ ਨਾਲੋਂ ਘੱਟ ਹੈ ਕਿਤੇ, ਸੱਤ ਪਿੰਡ ਟੱਪ ਕੇ ਆਈ ਹੈ, ਦੇਖ ਲੈ।
ਸਿਰ ਚੋਂ ਕੱਢ ਕੇ ਮਾਰ ਤਾਂ ਦੇਊਗਾ, ਨਹੀਂ ਤਾਂ ਮਾਰ ਵੀ ਨਹੀਂ ਸਕਦਾ ਕੋਈ। ਐਡੀਆਂ ਫੀਕਣੀਆਂ ਭੂਆ ਭਤੀਜੀ ਵੀ, ਹਾਏ ਹਾਏ, ਮਗਰੋਂ ਹੀ ਨਾ ਰਹਿਣ।
ਹਾਏ ਹਾਏ ਨੀ ਮਾਂ, ਮੇਰਾ ਤਾਂ ਦਿਲ ਜਿਹਾ ਘਟੀ ਜਾਂਦਾ, ਸਾਹ ਚੜਾਤਾ।
ਕੋਈ ਨਾ, ਮੈਂ ਦੇਖਦੇ ਨੇ ਬੁਰਾ ਪਾਣੀ ਫਿਰ ਤੂੰ।
ਜਾ ਲਿਆ ਨਿੰਬੂ, ਨਿੰਬੂ ਪਾਣੀ ਬਣਾ ਲਿਆ।
ਚੱਲ ਮੈਂ ਬਣਾਉਣੀ।
ਬਣਾ ਲਿਆ।
ਬਾਹਰ ਦਿਲ ਤੇ ਨਾ ਲਾਈ ਗੱਲ ਤਾਂ ਕੁਛ।
ਉਹ ਦਿਲ ਦੁਲ ਤਾਂ ਕਿਹੜਾ ਕਹਿੰਦੇ ਕਿ ਆਏ, ਦੋ ਪਈਆਂ ਯਾਰਾਂ ਦੇ ਦੂਰ ਬਲਾਈ ਗਈਆਂ, ਉਹ ਗੱਲ ਆਪਣੇ ਵਾਲੀ ਤਾਂ। ਦੇਖ ਕੋਈ ਨਾ, ਹੁਣ ਮੇਰੀ ਸੌਕਣ ਦੀਆਂ ਨਾ ਜਾ ਕੇ ਖਾਖਾਂ ਪਾੜੂ, ਦੇਖੀ ਸੀ। ਹੁਣ ਮੈਨੂੰ ਵਗ ਜਾਂਦੇ ਕਿਰਾਂ ਘਰੇ, ਇਹਨੂੰ ਮੈਂ ਪੁੱਛੂੰ ਫਿਰ। ਜੇ ਕਿਤੇ ਮੇਰੇ ਆਲੇ ਦੁਆਲੇ ਵੀ ਦਿਸ ਗਈ ਨਾ, ਫੜ ਕੇ ਡੰਡਾ ਮਾਰੂ ਲੱਤਾਂ ਤੇ। ਹੱਥ ਮੱਚਣ ਲਾਤੇ ਕੰਜਰੀ ਨੇ। ਫੋਨ ਆ ਗਿਆ, ਲੈ। ਹੁਣ ਇਹ ਪਤਾ ਨਹੀਂ ਕੀ ਕਹੂਗਾ। ਹੈਲੋ।
ਹੈਲੋ।
ਹਾਂ।
ਕਿੱਥੇ ਗਈ ਆ ਤੂੰ?
ਢੱਠੇ ਖੂਹ ਚ।
ਅੱਛਾ, ਫਿਰ ਤਾਂ ਵਧੀਆ ਹੋਇਆ। ਲੱਡੂ ਵੰਡ ਕੇ ਹੋਰ ਲੈ ਆਵਾਂ ਮੈਂ ਤੈਨੂੰ ਕੋਈ?
ਵੇ ਤੂੰ ਮੈਥੋਂ ਨਾ ਹੋਰ ਨਾ ਕੁਛ ਲੈ ਲਈਂ, ਗੁੱਸਾ ਮੈਨੂੰ ਪਹਿਲਾਂ ਹੀ ਜਿਹੜਾ ਵਾ, ਮੇਰਾ ਪਹਿਲਾਂ ਹੀ ਉਹ ਕਹਿੰਦੇ ਭੇਜਾ ਫਰਾਈ ਹੋਇਆ ਪਿਆ।
ਨਹੀਂ, ਅੱਛਾ, ਤੇਰਾ ਭੇਜਾ ਫਰਾਈ ਹੋ ਰਹਿੰਦਾ ਹੈ। ਉਹ ਪੇਕਿਆਂ ਦੇ ਘਰੇ ਜਾ ਕੇ ਤਾਂ ਠੰਡੀ ਹੋ ਜਾ ਕਰ।
ਹੋ ਹੋ, ਨਾ ਤੂੰ ਮੈਨੂੰ ਐਂ ਦੱਸ ਫੋਨ ਕਾਹਤੋਂ ਕੀਤਾ?
ਅੱਛਾ, ਹੁਣ ਮੈਂ ਤੈਨੂੰ ਫੋਨ ਵੀ ਨਾ ਕਰਾਂ? ਦੇਖ ਲੈ, ਜੇ ਕਿਸੇ ਹੋਰ ਨੂੰ ਕਰਨ ਲੱਗ ਗਿਆ ਨਾ, ਫਿਰ ਪੇਕਿਆਂ ਨਾਲ ਪੰਚਾਇਤਾਂ ਇਕੱਠੇ ਕਰਦੀ ਫਿਰੇਗੀ। ਮੇਰੇ ਨਾਲ ਤਾਂ ਵਿਗੜ ਗਿਆ।
ਤੂੰ ਕਿਸੇ ਨੂੰ ਫੋਨ ਕਰ ਲੈ ਜਾਂ ਤੈਨੂੰ ਕੋਈ ਫੋਨ ਕਰ ਲੇ, ਕਿਤੇ ਹੋ ਸਕਦਾ ਹੈ? ਦੱਸ।
ਅੱਛਾ।
ਢਾਈ ਹੱਡੀਆਂ ਨੇ ਤੇਰੀਆਂ।
ਮੈਂ ਕਰਦਾ ਕਿਸੇ ਨੂੰ?
ਹਾਂ।
ਆਕੜ ਕੇ ਜੇ ਬੋਲਦੀ ਹੈ ਨਾ, ਫਿਰ ਤਾਂ ਮੈਨੂੰ ਗੁੱਸਾ ਆ ਜਾਂਦਾ।
ਮੇਰੀ ਸੁਣ ਲੈ ਗੱਲ, ਉਹ ਆਈ ਸੀ ਪ੍ਰਵੀਨ, ਇੱਥੇ ਵੀ ਆ ਗਈ ਉਹ ਮੇਰੇ ਮਗਰ।
ਇੱਥੇ?
ਹਾਂ।
ਇੱਥੇ ਕੀ ਲੈਣ ਆਈ ਸੀ ਉਹ?
ਆ ਗਈ ਸੀ, ਜੁੰਡੇ ਪਟਾਉਣ ਆਈ ਸੀ ਫੇਰ ਇੱਥੇ, ਫਿਰ ਚੰਗਾ ਦਾਖੂ ਦਾਣਾ ਦੇ ਕੇ ਤੋਰਿਆ ਫਿਰ ਅਸੀਂ ਮਾਵਾਂ ਧੀਆਂ ਨੇ।
ਅੱਛਾ, ਜੁੰਡੇ ਪਟਾਣ?
ਹਾਂ।
ਨਹੀਂ, ਉਹਨੂੰ ਜੁੰਡੇ ਪਟਾਣ ਵਾਸਤੇ ਇੰਨੀ ਦੂਰ ਆਉਣਾ ਪਿਆ?
ਉਹ ਇੱਥੇ ਭੂਆ ਭਾਵਾ ਬਣਾ ਰੱਖੀ ਉਹਨੇ ਕੋਈ, ਪਤਾ ਨਹੀਂ ਭੂਆ ਵੀ ਉਹੋ ਜਿਹੀ ਹੈ ਕਿ ਉਹੀ ਹੈ।
ਉਹ ਚੱਲ ਛੱਡ ਯਾਰ, ਹੋਰ ਹੀ ਚੱਕਰਾਂ 'ਚ ਪੈ ਗਈ। ਤੂੰ ਕਦੋਂ ਆਏਂਗੀ? ਮੇਰਾ ਨੀ ਜੀ ਜੂ ਲੱਗਦਾ ਇੱਥੇ।
ਮੈਂ ਨਹੀਂ ਹਜੇ ਆਉਂਦੀ ਹੁੰਦੀ।
ਓਏ ਆ ਜਾ ਹੁਣ।
ਆ ਤਾਂ ਤੂੰ ਗਾਹਾਂ ਜਾ ਕੇ ਬੈਠਾ ਹੈਗਾ, ਮੈਂ ਉੱਥੇ ਆ ਕੇ ਕੀ ਕਰਾਂ?
ਲੈ, ਗਾਹਾਂ ਜਾ ਕੇ ਬੈਠਾ, ਗਾਹਾਂ ਨੂੰ ਕੀ, ਮੈਂ ਹੋਰ ਕਿਤੇ ਗਿਆ ਸੀ, ਕੰਮ ਹੀ ਗਿਆ ਸੀ।
ਉਹ ਨਾਲੇ ਮੇਰੀ ਗੱਲ ਸੁਣ, ਮੈਨੂੰ ਯਾਦ ਆ ਗਿਆ, ਉਹ ਗੁਹਾਰਿਆਂ ਤੇ ਤਰਪਾਲ ਪਾ ਦੀਂ।
ਉਹ ਮੇਰੇ ਸਾਲੇ ਦੀ ਏ, ਤੂੰ ਸੁਪਨੇ 'ਚ ਵੀ ਗੁਹਾਰੇ ਗੁਹਾਰੇ ਕਰਦੀ ਰਹਿੰਦੀ ਐ।
ਆ ਮੇਰੀ ਬੁੜੀ ਨੇ ਆਉਣ ਨਹੀਂ ਦਿੱਤਾ ਮੈਨੂੰ, ਮੀਂਹ ਪੈ ਗਿਆ ਹੋਣਾ, ਗੁਹਾਰੇ ਵਿੱਚੋਂ ਪਾਣੀ ਵੜ ਜੂ ਪਾਣੀ ਉਹਨਾਂ ਦੇ।
ਲੈ, ਬੁੜੀ ਨੇ?
ਹਾਂ।
ਜੇ ਮੈਂ ਬੁੜੀ ਕਹਿ ਦਾਂ ਫਿਰ ਤਾਂ ਮੱਚ ਜਾਨੀ ਐ। ਕੋਈ ਨਹੀਂ, ਆਣ ਦੇ ਮੇਰੀ ਸੱਸ ਨੂੰ, ਦੱਸੂਗਾ ਵੀ ਤੈਨੂੰ।
ਬਸ ਵੇ ਬਸ, ਪਤਾ ਹੈ ਮੇਰੀ ਮਾਂ ਨੂੰ। ਤੂੰ ਗੁਹਾਰੇ ਢੱਕ ਦੀਂ ਚੰਗਾ, ਜਿਹੜੇ ਨਾਲ ਉਹ ਖਰੇਪੜ ਜੇ ਪਏ ਨੇ ਗੁਹਾਰੇ ਵਾਲੇ, ਦੂਜੇ ਵਾਲੇ, ਉਹ ਲੰਡੀ ਨੇ ਚੱਕ ਲਿਆ ਸੀ ਗੁਹਾਰਾ ਜਿਹੜਾ ਛੋਟਾ।
ਅੱਛਾ, ਜਿਹੜਾ ਸੜਕ ਕੋਲੇ ਗੁਹਾਰੇ, ਉਹਦੀ ਗੱਲ ਕਰਦੀ ਐ?
ਹਾਂ।
ਲੈ, ਉਹ ਤਾਂ ਡਿੱਗ ਗਏ। ਉਹ ਤਾਂ ਉੱਥੇ ਮੈਨੂੰ ਲੱਗਦਾ ਮੈਂ ਦੇਖੀਆਂ ਸੀ, ਉਹ ਬੁੜੀਆਂ ਸਾਰੀਆਂ ਚੱਕੀ ਜਾਂਦੀਆਂ ਸੀ ਗਿੱਲੇ ਗਾਲੇ ਜਿਹੇ।
ਕਿਹੜੀਆਂ ਬੁੜੀਆਂ?
ਪਤਾ ਨਹੀਂ, ਮੈਨੂੰ ਤਾਂ ਐ ਸੀ ਮੈਂ ਕਿਤੇ ਤੂੰ ਕਿਹਾ ਹੋਣਾ ਵੀ ਚੱਲ ਗਿੱਲੇ ਗਾਲੇ ਲੈ ਜਾਓ, ਮੈਨੂੰ ਕੀ ਪਤਾ ਸੀ।
ਮੈਂ ਨਹੀਂ ਕਿਸੇ ਕੰਜਰ ਨੂੰ ਕਿਹਾ ਕੋਆ।
ਲੈ, ਮੈਂ ਤਾਂ ਘਰੇ ਜਾ ਕੇ ਦੇਖਿਆ।
ਉਹਨੇ ਕੰਜਰੀ ਨੇ ਨਾ ਕਹਿਤਾ ਹੋਵੇ ਕਿਸੇ ਨੂੰ ਵੀ ਇਹਦੇ ਗੋਹੇ ਗਾਹੇ ਚੱਕ ਲਿਆਇਓ।
ਮੈਨੂੰ ਤੇਰੀ ਨਹੀਂ ਸਮਝ ਆਉਂਦੀ। ਓਏ ਤੇਰਾ ਦਿਮਾਗ ਦਮੂਗ ਤਾਂ ਠੀਕ ਹੈ? ਨਾਲੇ ਤਾਂ ਕਹਿੰਨੀ ਇੱਥੇ ਆਈ ਹੋਈ ਹੈ ਤੇਰੇ ਨਾਲ ਲੜਨ, ਉਹਨੇ ਕਿਹੜੀ ਕੰਜਰੀ ਨੂੰ
ਵੇ ਉਹਦਾ ਕੀ ਪਤਾ ਉਂਗਲ ਲਾਤੀ ਹੋਵੇ ਕਿਸੇ ਨੂੰ।
ਤੂੰ ਮੇਰੀ ਗੱਲ ਸੁਣ, ਆ ਗੋਹਿਆਂ ਗਾਹਿਆਂ ਨਾਲ ਤਾਂ ਆਪਾਂ ਫੇਰ ਗੱਲਾਂ ਕਰਾਂਗੇ। ਤੂੰ ਐਂ ਕਰ, ਉੱਧਰ ਗਈ ਤਾਂ ਹੋਈ ਐ, ਪਾਤੜਾਂ ਸਾੜੀ ਨਾ ਤੂੰ?
ਆਹੋ।
ਪਟਿਆਲੇ ਤੋਂ ਜਾ ਕੇ ਨਾ ਦਿਮਾਗ ਦੀ ਦਵਾਈ ਲਿਆ, ਰਜਿੰਦਰਾ 'ਚ ਬਹੁਤ ਵਧੀਆ ਡਾਕਟਰ ਨੇ।
ਪਹਿਲਾਂ ਤਾਂ ਨਾ ਮੈਂ ਆ ਕੇ ਤੇਰਾ ਦਿਮਾਗ ਸੈੱਟ ਕਰਦੀ ਆ, ਠੀਕ ਹੈ? ਤੈਨੂੰ ਫੇਰ ਪੁੱਛਦੀ ਆ ਵੀ ਮੇਰਾ ਦਿਮਾਗ ਕਿਵੇਂ ਆ।
ਮੇਰਾ ਦਿਮਾਗ ਤਾਂ ਠੀਕ ਹੈ।
ਹਾਂ।
ਮੇਰੇ ਦਿਮਾਗ ਨੂੰ ਕੀ ਹੋਇਆਗਾ?
ਬਣਿਆ ਫਿਰਦਾ ਵੱਡਾ ਉਹ। ਚੰਗਾ, ਗੋਹਿਆਂ ਤੇ ਤਰਪਾਲਾਂ ਪਾ ਦੀਂ, ਮੈਂ ਨਹੀਂ ਹਜੇ ਆਉਂਦੀ ਕਈ ਦਿਨ।
ਨਾ, ਮੈਨੂੰ ਨਹੀਂ ਪਤਾ, ਮੈਂ ਤਰਪਾਲ ਪਾ ਕੇ, ਜੇ ਤਾਂ ਆਉਣਾ ਤਾਂ ਦੱਸ ਦੇ, ਨਹੀਂ ਤਾਂ ਵੀ ਸ਼ਾਮ ਨੂੰ ਮੈਂ ਆਪਦਾ ਸਾਈਕਲ ਜਿਹਾ ਲੈ ਕੇ ਆ ਜਾਊਂਗਾ, ਮੈਂ ਤਾਂ ਲੈ ਕੇ ਜਾਊਂਗਾ।
ਆਉਣਾ ਤਾਂ ਇੱਥੇ ਆ ਜੀਂ, ਪਰ ਮੈਂ ਨਹੀਂ ਜਾਣਾ ਹਜੇ। Okay, bye.
ਲੈ ਦੱਸ, ਹਾਏ ਹਾਏ, ਲੈ ਇਹਨੇ ਵੀ ਪਤੰਗੇ ਜਿਹੇ ਨੇ ਮੈਨੂੰ ਮਗਰੀ ਫੋਨ ਕਰਤਾ ਦਾ। ਇਹਦਾ ਵੀ ਨਹੀਂ ਸਰਦਾ, ਜੀ ਨਹੀਂ ਲੱਗਦਾ। ਮੈਨੂੰ ਹਰਕ ਪਹਿਲਾਂ ਹੀ ਚੜਿਆ ਹੋਇਆ, ਨਹੀਂ ਪਤਾ ਉੱਥੇ ਜਾ ਕੇ ਫੇਰ ਕੜਮੱਸ ਪਵੇ। ਆ ਜਾ ਮਾਂ।
ਆ ਗਈ, ਆ ਗਿਆ। ਗੱਲਾਂ ਇਹ ਕਿਹਦੇ ਨਾਲ ਮਾਰੀ ਜਾਂਦੀ?
ਤੇਰਾ ਜਵਾਈ ਸੀ।
ਅੱਛਾ।
ਹਾਂ।
ਕੀ ਕਹਿੰਦਾ ਸੀ?
ਕਹਿੰਦਾ ਸੀ, ਕਹਿੰਦਾ ਆ ਜਾ। ਮੈਂ ਕਿਹਾ ਗੋਇਆਂ ਤੇ ਤਰਪਾਲਾਂ ਪਾ ਦੀ ਗੁਹਾਰਿਆਂ ਤੇ।
ਅੱਛਾ।
ਕਹਿੰਦਾ ਮੇਰੇ ਤੋਂ ਨੀ ਪੈਂਦਾ, ਉਹ ਤਾਂ ਕਹਿੰਦਾ ਲੈ ਕੇ ਚੱਕੇ ਕੋਈ। ਹੁਣ ਪਤਾ ਨਹੀਂ ਕਿਹੜੀ ਮੇਰੀ ਸੌਕਣ ਨਵੀਂ ਲੱਗ ਗਈ।
ਆਏ ਹੋਰ ਕੌਣ ਲੱਗੀ ਇਹਦੇ ਬਿਨਾ?
ਤੂੰ ਮੈਨੂੰ ਜਾਣ ਹੀ ਦੇ, ਮੈਂ ਤਾਂ ਕਹਿੰਨੀ ਆ।
ਤੂੰ ਤਾਂ ਝੱਜ ਚੱਕੇ ਜਾਂਦੇ ਬਾਈ ਜੀ ਤਾਂ ਜਾਣਾ ਤਾਂ ਆਪਦੇ
ਉਹ ਮੈਂ ਕਿਹੜਾ ਖੁਰਦੀ ਆ ਵੀ ਮੈਂ ਲੂਣ ਆ।
ਚੱਲ ਭਾਈ, ਇਹ ਤੇਰੇ ਮਨ ਚ ਆ, ਤੂੰ ਵਗ ਜੀ, ਤੜਕੇ ਵਗ ਜੀ।
ਉਹ ਕਹਿੰਦਾ ਮੈਂ ਆਉਂਗਾ।
ਚੱਲ ਫਿਰ ਆਜੂ, ਬਾਲਾ ਹੀ ਵਧੀਆ, ਵਗ ਜੀ ਫਿਰ ਤੂੰ। ਹੋਰ ਕੀ ਹੈ ਭਾਈ, ਤੂੰ ਤਾਂ ਬਾਲਾ ਫਿਕਰ ਕਰਦੀ ਹੈ।
ਚਲ ਠੀਕ ਹੈ।
ਹਾਂ, ਚੱਲ ਠੀਕ ਹੈ ਪੁੱਤ ਫਿਰ।